ਨਗਰ ਨਿਗਮ ਦੀ ਜਿਹੜੀ ਕੌਂਸਲਰ ਦੀ ਚੋਣ ਹੁੰਦੀ ਹੈ, ਇਹ ਤਿੰਨ ਜਾਂ ਚਾਰ ਮੁੱਦਿਆਂ ਤੇ ਹੀ ਲੜੀ ਜਾਣੀ ਚਾਹੀਦੀ ਹੈ: ਸੜਕ, ਪਾਣੀ, ਲਾਈਟਾਂ ਤੇ ਵਾਤਾਵਰਨ ਨੂੰ ਸ਼ੁੱਧ ਜਿਹੜਾ ਕਰਨਾ। ਇਹਦੇ ਵਿੱਚ ਆਪਾਂ ਸਾਰੇ ਸਹਿਯੋਗ ਆਪਣਾ ਕਰਦੇ ਆ। ਵੋਟਾਂ ਦਾ ਟਾਈਮ ਤਾਂ ਚਲੋ ਅਸੀਂ ਸਾਰੇ ਆਣਾ ਹੀ ਹੁੰਦਾ ਤੁਹਾਡੇ ਕੋਲੇ, ਉੱਦਾਂ ਵੀ ਕੋਈ ਨਾ ਕੋਈ ਇਹੋ ਜਿਹਾ ਸਿਸਟਮ ਰੱਖੀਏ ਕਿ ਇੱਕ ਦੂਜੇ ਨਾਲ ਆਪਾਂ ਮੇਲ ਮਿਲਾਪ ਕਰ ਸਕੀਏ। ਮੈਂ ਤੁਹਾਨੂੰ ਇਹ ਇੱਕ ਵਾਅਦਾ ਕਰਦਾ ਵਾਂ ਕਿ ਇਹ ਜਿਹੜੀ ਨਗਰ ਨਿਗਮ ਦੀ ਚੋਣ ਆ ਕੌਂਸਲਰ ਦੀ, ਇਹਦੇ 'ਚ ਤੁਸੀਂ ਸਾਰੇ ਕੌਂਸਲਰ ਹੋ। ਜਿੱਤਣਾ ਤਾਂ ਚਲੋ ਇੱਕ ਨੇ ਹੁੰਦਾ ਵਾ, ਲੇਕਿਨ ਉਹਦੇ 'ਚ
ਜਿਹੜੀ ਆਪਣੀ, ਮੈਂ ਤੁਹਾਨੂੰ ਉਹੀ ਦੱਸਾਂ, ਜਿਹੜੀਆਂ ਆਪਣੀਆਂ ਸਰਕਾਰ ਬਣਾਈ ਆ ਆਪਾਂ ਨੇ, ਆਮ ਆਦਮੀ ਪਾਰਟੀ ਦੀ ਆਪਾਂ ਸਰਕਾਰ ਬਣਾਈ ਵੋਟਾਂ ਪਾ ਕੇ। ਉਹਨੇ ਕਿਹਾ ਵੀ ਬੀਬੀਆਂ ਦੇ ਰਾਸ਼ਨ ਕਾਰਡ ਬਣਾਵਾਂਗੇ ਜੀ ਅਸੀਂ, 1-1 ਹਜ਼ਾਰ ਰੁਪਇਆ ਮਹੀਨਾ ਦਵਾਂਗੇ। ਨਹੀਂ ਦਿੱਤਾ ਨਾ। ਆਹੀ ਤਾਂ ਗੱਲ ਆ, ਤਾਂ ਹੀ ਤਾਂ ਕਹਿੰਦਾ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾਓ, ਉਹਨਾਂ ਨੂੰ ਅਕਲ ਆਵੇ।
ਜੋ ਬਾਦਲ ਸਾਹਿਬ ਨੇ ਕੀਤਾ।
ਠੀਕ ਆ, ਜੇ ਅਸੀਂ ਉਹਨਾਂ ਦੇ ਖਿਲਾਫ ਵੋਟ ਪਾਵਾਂਗੇ, ਫੇਰ ਹੀ ਸਾਡੇ ਕੰਮ ਹੋਣੇ ਨੇ। ਜੇ ਉਹਨਾਂ ਦੀ ਵੋਟ ਪੈਂਦੀ ਗਈ ਤਾਂ ਸਾਡਾ ਕੱਖ ਨਹੀਂ ਹੋਣਾ। ਇਸ ਕਰਕੇ ਤੁਹਾਡੇ ਸਾਰੇ ਕਾਰਡ ਵੀ ਬਣਨਗੇ, ਸਭ ਕੁਝ ਬਣੂਗਾ। ਤੁਸੀਂ ਇੱਕ ਵਾਰੀ ਇਹਨਾਂ ਨੂੰ, ਅਨਿਲ ਕੁਮਾਰ ਗੋਪੀ ਜੀ ਨੂੰ ਕੌਂਸਲਰ ਬਣਾਓ। ਇਹ ਤੁਹਾਡਾ ਆਪਣਾ ਆਪਣੇ ਆਪ ਇੰਟਰਸਟ ਲੈ ਕੇ ਤੁਹਾਡਾ ਕੰਮ ਕਰਨਗੇ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਤੇ ਇੱਕ ਵਾਰ ਤੁਸੀਂ ਆਪਣਾ ਫਰਜ਼ ਨਿਭਾਓ, ਅਗਲਾ ਕੰਮ ਇਹਨਾਂ ਦਾ। ਫਿਰ ਆਪਾਂ ਇਹ ਜਵਾਬਦੇਹ ਨੇ, ਹੁਣ ਆਪਾਂ ਜਵਾਬਦੇਹ ਆ, ਫਿਰ ਇਹ ਜਵਾਬਦੇਹ ਨੇ। ਹਾਂ, ਇਸ ਕਰਕੇ ਤੁਸੀਂ ਕੱਲ੍ਹ ਨੂੰ ਚੋਣ ਨਿਸ਼ਾਨ ਤੱਕੜੀ ਦਾ ਬਟਨ ਦਬਾ ਦਿਓ, 3 ਨੰਬਰ, ਚੀਕਾਂ ਕਢਾ ਦਿਓ ਮਸ਼ੀਨਾਂ ਦੀਆਂ, ਆਪਣੇ ਆਪ ਹੀ ਤੁਹਾਡੇ ਸਾਰੇ ਕੰਮ ਹੋਣਗੇ।
ਬਟਨ ਨੰਬਰ ਦੱਸੋ ਜੀ ਕਿੰਨਾ?
ਬਟਨ ਨੰਬਰ
ਤੁਹਾਨੂੰ ਕੌਂਸਲਰ ਕੋਲੇ ਜਾਣ ਦੀ ਲੋੜ ਨਹੀਂ, ਕੌਂਸਲਰ ਤੁਹਾਡੇ ਕੋਲੇ ਆਊਗਾ।
ਬਿਲਕੁਲ, ਬਿਲਕੁਲ, ਇੱਥੇ ਆਊਗਾ ਕੌਂਸਲਰ, ਤੁਹਾਡੇ ਕੋਲ ਹਾਜ਼ਰ ਹੋਊਗਾ।
ਠੀਕ ਹੈ ਜੀ।
ਤੁਹਾਨੂੰ ਇਹਦਾ ਦਫ਼ਤਰ ਲੱਭਣ ਦੀ ਕੋਈ ਲੋੜ ਨਹੀਂ ਪੈਣੀ, ਤੁਸੀਂ ਫੋਨ ਕਰਨਾ, ਇੱਥੇ ਪਹੁੰਚੂਗਾ। ਹਾਂ।
ਲਓ ਜੀ।
ਮੈਂ ਦਾਅਵਾ ਕਰਦਾ ਕਿ ਤੁਸੀਂ ਸਾਰੇ ਜਣੇ ਇੱਕ ਵਾਰੀ ਸਾਨੂੰ ਇਸ ਚੋਣ ਨਿਸ਼ਾਨ ਤੱਕੜੀ ਤੇ ਪਾਓ ਵੋਟਾਂ, ਤੇ ਤੁਹਾਡਾ ਇੱਕ ਇੱਕ ਜਿਹੜਾ ਵੋਟ ਕੀਮਤੀ ਆ, ਉਹ ਅਸੀਂ ਤੁਹਾਡੇ ਲੱਖਾਂ ਦੇ ਹਿਸਾਬ ਨਾਲ ਮੋੜਾਂਗੇ ਇਹਦਾ।
ਜੈਕਾਰਾ ਛੱਡ ਦੇ।
ਭਲੇ
ਕੰਡੇ ਉੱਠ।
ਆ ਜਾਓ ਜੀ, ਉਹ ਭਾਈ ਸਾਹਿਬ।
ਕੰਡੇ ਦੇ। ਇਹ ਸਾਡਾ ਬਹੁਤ ਤਗੜਾ ਸਪੋਰਟਰ ਆ ਭਾਈ ਕੰਡਾ ਜੀ।
ਜੈਕਾਰਾ ਜ਼ਰੂਰ ਛੱਡਿਆ ਕਰੋ ਮੇਰੇ ਵੀਰ। ਬੋਲੇ ਸੋ ਨਿਹਾਲ।
ਲੋ ਜੀ, ਇਹ ਖਾਰ ਪਾਈ ਇੱਧਰ। ਅੰਕਲ ਜੀ ਆਓ, ਅੱਗੇ ਆ ਜਾਓ। ਨਹੀਂ, ਨਹੀਂ, ਮੈਂ ਤਾਂ ਕਰਦਾ ਬੰਦਾ, ਇੱਧਰ ਆਓ। ਪੱਪੀ ਜੀ ਪਾਓ ਅੰਕਲ ਜੀ।
ਆ ਜਾਓ ਸਰ। ਆ ਤੂੰ ਨੇੜੇ ਆ ਮੇਰੇ ਕੋਲ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਪਰ ਐਤਕੀ ਸਾਰਿਆਂ ਦਾ ਕਰ ਦੋ ਕੰਮ ਤਮਾਮ, ਪੂਜਾ ਤੋਂ ਜਗਾ ਕੇ।
ਮਾੜੇ ਜਿਹੇ ਹੋ ਜਾਓ ਖੜੇ ਜੀ, ਫੋਟੋ ਖਿੱਚਦੀ ਇੱਕ।